ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਚੈੱਕ ਕਰੋ ਆਪਣੇ ਬੱਚੇ, ਦੇਖੋ ਬੱਚਿਆਂ ਦੀ ਗ੍ਰੋਥ ਕਿੱਡੇ ਕਿੱਡੇ ਹੋ ਗਏ ਬਾਈ। ਤੇ ਹੁਣ ਇਹ ਜਮਾਂ ਛਾਤਰੀਆਂ ਤੇ ਬੈਠਣ ਦੇ ਲਾਇਕ ਹੋ ਗਏ, ਉਡਾਰੀਆਂ ਭਰਨ ਲੱਗ ਗਏ ਬਾਈ। ਕੱਲ੍ਹ ਤੋਂ ਇਹਨਾਂ ਨੂੰ ਛਾਤਰੀਆਂ ਤੇ ਬਿਠਾਉਣਾ ਕਰਾਂਗੇ ਆਪਾਂ ਸਟਾਰਟ। ਤਿੰਨ ਚਾਰ ਛਾਤਰੀਆਂ ਲਾਵਾਂਗੇ ਨੈੱਟ ਦੇ ਵਿੱਚ, ਉਹਦੇ ਤੇ ਬਿਠਾਇਆ ਕਰਾਂਗੇ। ਫਿਰ ਇਹ ਉਡਾਰੀਆਂ ਭਰ ਕੇ ਇੱਕ ਛਾਤਰੀ ਤੋਂ ਦੂਸਰੀ ਛਾਤਰੀ ਤੇ ਵਧੀਆ ਟ੍ਰੇਨਡ ਹੋ ਜਾਣਗੇ ਥੋੜ੍ਹੇ ਦਿਨਾਂ ਦੇ ਵਿੱਚ। ਹਫ਼ਤਾ ਖੰਡ, 10 ਦਿਨ ਖੰਡ ਇਹਨਾਂ ਨੂੰ ਜਾਲ ਦੇ ਵਿੱਚ ਹੀ ਬਿਠਾਵਾਂਗੇ ਆਪਾਂ ਨੈੱਟ ਦੇ ਉੱਤੇ। ਫਿਰ ਇੰਨੇ ਜਲਦੀ ਇਹ ਹੋਰ ਇਹਨਾਂ ਦੀ ਗਰੋਥ ਵੱਡੀ ਹੋ ਜੂਗੀ, ਫਿਰ ਇਹਨਾਂ ਨੂੰ ਬਾਹਰ ਛਾਤਰੀਆਂ ਤੇ ਬਿਠਾਉਣਾ ਸ਼ੁਰੂ ਕਰ ਦਾਂਗੇ ਤੇ ਇੰਨੇ ਇਹ ਉੱਡਣ ਵਾਲੇ ਹੋ ਜਾਣਗੇ ਬਈ। ਤੇ ਇੱਧਰ ਆਪਾਂ ਸਰ੍ਹੋਂ ਤੇ ਕਣਕ ਬਈ ਰੱਖਣੀ ਇਹਨਾਂ ਨੂੰ ਕਰਤੀ ਸ਼ੁਰੂ, ਤੇ ਇਹਨਾਂ ਨੇ ਬਈ ਮੂੰਹ ਵੀ ਮਾਰਨਾ ਸ਼ੁਰੂ ਕਰਤਾ, ਆਪਦੇ ਆਪ ਚੱਕਣ ਦੀ ਕੋਸ਼ਿਸ਼ ਕਰਦੇ ਨੇਗੇ। ਤੇ ਫਿਲਹਾਲ ਚੱਕਦੇ ਵੀ ਨੇ ਬਈ ਦਾਣੇ ਜਿੰਨੇ ਕੁ ਚੱਕੇ ਜਾਂਦੇ ਨੇ ਇਹਨਾਂ ਤੋਂ, ਹਜੇ ਛੋਟੇ ਨੇ। ਤੇ ਬਾਕੀ ਦੇਖ ਲਓ ਆਪਾਂ ਤੁਹਾਡੇ ਸਾਹਮਣੇ ਕਿੰਨੇ ਕੁ ਦਿਨ ਇਹਨਾਂ ਨੂੰ ਚੌਕ ਦਿੱਤਾ ਹੈਗਾ ਹੱਥਾਂ ਦੇ ਨਾਲ। ਅਸੀਂ ਮੈਕਸੀਮਮ 4 ਤੋਂ 5 ਦਿਨ ਦਿੱਤਾ ਬਈ। ਤੇ ਗਰੋਥ ਦੇਖ ਲਓ ਤੁਹਾਡੇ ਸਾਹਮਣੇ ਆ। ਤੇ ਬਾਕੀ ਆਪਾਂ ਇੱਕ ਦੋ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ, ਜਿੱਦਾਂ ਆਪਾਂ ਬੱਚਿਆਂ ਦੀ ਫੀਡ ਜਾਂ ਕਬੂਤਰਾਂ ਦੀ ਫੀਡ ਆ ਗਈ ਆਪਾਂ ਜੋ ਪਾਉਂਦੇ ਆ। ਤੇ ਲੋਕਾਂ ਨੇ ਆਪਾਂ ਨੂੰ ਕਮੈਂਟ ਵੀ ਕੀਤੇ ਸੀਗੇ ਵੀ ਐਵੇਂ ਦਵਾਈਆਂ ਦਵੂਈਆਂ ਪਾਏ ਨਾਲ ਬਈ ਇਹਨਾਂ ਨੇ ਕੀ ਉੱਡਣਾ ਜਾਂ ਕੀ ਕਰਨਾ, ਹੈ ਨਾ। ਤੇ ਬਈ ਚੰਗੀ ਨਸਲ ਨੇ ਉੱਡਣਾ ਗਾ, ਜੇ ਕਿਸੇ ਕੋਲੇ ਨਸਲ ਹੀ ਨਹੀਂ ਹੈਗੀ ਬਈ ਤਾਂ ਉਹਨੇ ਕੀ ਉੱਡਣਾ, ਹੈ ਨਾ। ਉਹਨੂੰ ਚਾਹੇ ਕੁਛ ਮਰਜ਼ੀ ਪਾ ਲਓ ਬਈ। ਤੇ ਦਵਾਈ ਬਈ ਕਿਸੇ ਨਾ ਕਿਸੇ ਦਿਨ ਪਾਉਣੀ ਵੀ ਪੈਂਦੀ ਹੈਗੀ ਕਬੂਤਰਾਂ ਨੂੰ, ਠੀਕ ਹੈ। ਇਹ ਨਹੀਂ ਵੀ ਰੈਗੂਲਰ ਪਾਓ ਤੁਸੀਂ, ਪਰ ਉਹਨਾਂ ਨੂੰ ਮਲਟੀ ਸਟਾਰ ਆ ਤੇ ਲਿਵ 52 ਤੇ ਉਹਨਾਂ ਦੇ ਲੀਵਰ ਵਾਸਤੇ ਬਈ ਪਾਉਣੀ ਵੀ ਜ਼ਰੂਰੀ ਹੈ ਕਦੇ ਨਾ ਕਦੇ। ਤੇ ਉਹਦੇ ਨਾਲ ਉਹ ਫਿੱਟ ਰਹਿੰਦੇ ਨੇਗੇ, ਸਹੀ ਰਹਿੰਦੇ ਨੇ, ਤੰਦਰੁਸਤ ਰਹਿੰਦੇ ਨੇ। ਤੇ ਤਾਂ ਹੀ ਚੰਗੇ ਭਲੇ ਦੇਖ ਲਓ ਬਈ, ਇੱਕੋ ਜਿਹੀ ਗਰੋਥ ਆ ਸਾਰਿਆਂ ਦੀ। ਤੁਸੀਂ ਚੈੱਕ ਹੀ ਕਰ ਲਓ, ਤੁਹਾਡੇ ਸਾਹਮਣੇ ਆ, ਕਿਸੇ ਦੀ ਗਰੋਥ 'ਚ ਕੋਈ ਫਰਕ ਨਹੀਂ, ਹੈ ਨਾ। ਇੱਕੋ ਜਿਹੇ ਬੱਚੇ ਪਲੇ ਨੇਗੇ, ਇਹ ਨਹੀਂ ਕੋਈ ਵੱਡਾ ਕੋਈ ਛੋਟਾ, ਹੈ ਨਾ। ਤੇ ਸਾਰੇ ਇੱਕੋ ਜਿਹੇ ਪਲੇ ਨੇ। ਤੇ ਇਹਨਾਂ ਦੇ ਮਾਂ ਪਿਓ ਵੀ ਬਈ ਪੂਰੇ ਤੰਦਰੁਸਤ ਨੇ। ਜਿੰਨਾ ਕਬੂਤਰਾਂ 'ਚ ਵੇਟ ਹੁੰਦਾ ਉਨੇ ਹੀ ਉਹਨਾਂ 'ਚ ਵੇਟ ਆ। ਕਬੂਤਰਾਂ ਨੇ ਬੱਚੇ ਵੀ ਪਾਲੇ ਨੇ ਤੁਹਾਡੇ ਸਾਹਮਣੇ, ਤੇ ਆਪਣੇ ਕਬੂਤਰਾਂ ਨੇ ਬਈ ਵੇਟ ਵੀ ਲੋਸ ਨਹੀਂ ਕੀਤਾ, ਉਵੇਂ ਦੇ ਉਵੇਂ ਹੀ ਪਏ ਨੇ ਬਈ ਉਹ ਵੱਟਿਆਂ ਵਰਗੇ, ਪੂਰੇ ਤੰਦਰੁਸਤ ਤੇ ਪੂਰੇ ਫਿੱਟ। ਤੇ ਆਪਣੇ ਕਬੂਤਰਾਂ ਨੇ ਦੁਬਾਰ ਤੋਂ ਵੀ ਆਂਡੇ ਰਖਵਾ ਲਏ ਕਬੂਤਰੀਆਂ ਦੇ, ਤੇ ਦੁਬਾਰ ਤੋਂ ਵੀ ਆਪਾਂ ਸ਼ੁਰੂ ਕਰਤੀ ਦੂਸਰੀ ਝੋਲੀ ਲੈਣੀ। ਤੇ ਬਾਕੀ ਐਵੇਂ ਆਪਾਂ ਕਿਸੇ ਦੀ ਸੁਣ ਕੇ ਬਈ ਬਹੁਤਾ ਦਿਮਾਗ 'ਤੇ ਨਹੀਂ ਉਹ ਕਰਦੇ, ਹੈ ਨਾ। ਤੇ ਆਪਾਂ ਆਪਦੇ ਹਿਸਾਬ ਨਾਲ ਚੱਲਦੇ ਹਾਂ। ਤੇ ਬਾਕੀ ਜੇ ਕਿਸੇ ਨੂੰ ਆਪਣੀ ਗੱਲ ਚੰਗੀ ਲੱਗਦੀ ਆ ਤਾਂ ਬਈ ਉਹ ਚੀਜ਼ ਨੂੰ ਵਰਤਿਆ ਕਰੋ, ਜੇ ਕਿਸੇ ਨੂੰ ਨਹੀਂ ਚੰਗੀ ਲੱਗਦੀ ਤਾਂ ਉਹਦੇ ਲਈ ਬਈ ਤਾਂ ਆਪਾਂ ਮਾਫੀ ਮੰਗ ਲੈਂਦੇ ਵੀ ਆਪਾਂ ਜੇ ਕਿਸੇ ਨੂੰ ਗਲਤ ਗਾਈਡ ਕੀਤਾ ਹੋਵੇ, ਹੈ ਨਾ। ਤੇ ਬਾਕੀ ਚੈੱਕ ਹੀ ਕਰ ਸਕਦੇ ਹੋ ਤੁਸੀਂ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਆਪਣੀ ਆਈਡੀ ਨੂੰ ਕਰ ਲਿਓ ਬਾਈ ਫੋਲੋ ਤੇ ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।